ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਅੱਜ ਅਸੀਂ ਬਣਾਉਣ ਲੱਗੇ ਹਾਂ ਤੰਦੂਰੀ ਰੋਟੀ। ਸਾਡੇ ਭੂਆ ਜੀ ਆਏ ਹੋਏ ਆਸਟ੍ਰੇਲੀਆ ਤੋਂ, ਇਹਨਾਂ ਲਈ ਬਣਾਵਾਂਗੇ ਅੱਜ ਅਸੀਂ ਤੰਦੂਰੀ ਰੋਟੀ। ਤੁਹਾਨੂੰ ਪਤਾ ਹੀ ਆ, ਤੰਦੂਰ ਦੀ ਰੋਟੀ ਵੈਸੇ ਅੱਜ ਕੱਲ੍ਹ ਘੱਟ ਹੀ ਬਣਾਉਂਦੇ ਆ, ਪਰ ਸਾਡੇ ਭੂਆ ਜੀ ਨੂੰ ਬਹੁਤ ਪਸੰਦ ਆ, ਅਸੀਂ ਉਹਨਾਂ ਲਈ ਤੰਦੂਰ ਦੀ ਰੋਟੀ ਬਣਾਵਾਂਗੇ। ਭੂਆ ਜੀ ਦੱਸਦੇ ਹੁੰਦੇ ਆ, ਮੇਰੇ ਦਾਦੀ ਸੱਸ, ਸੁੱਖ ਦੇ ਦਾਦੀ ਜੀ ਪਹਿਲਾਂ ਬਣਾਉਂਦੇ ਹੁੰਦੇ ਸੀ ਤੰਦੂਰੀ ਰੋਟੀ। ਅੱਜ ਅਸੀਂ ਫੇਰ ਭੂਆ ਜੀ ਨੂੰ ਤੰਦੂਰੀ ਰੋਟੀ ਬਣਾ ਕੇ ਖਵਾਵਾਂਗੇ। ਆ ਜਾਓ, ਤੁਹਾਨੂੰ ਵੀ ਦਿਖਾਉਣੇ ਆ ਤੰਦੂਰੀ ਰੋਟੀ ਬਣਾ। ਡੈਡੀ ਕਹਿੰਦੇ ਰੋਟੀ ਮੇਰੇ ਤੋਂ ਚੱਬੀ ਨਹੀਂ ਆਉਂਦੀ ਕਰੜੀ, ਤੇ ਮੈਂ ਚੌਲਾਂ ਦਾ ਆਟਾ ਲਿਆਉਂਗਾ, ਫਿਰ ਪੋਲੀ ਬਣਦੀ ਹੈ ਰੋਟੀ ਚੌਲਾਂ ਦੇ ਆਟੇ ਨਾਲ ਵਿੱਚ।
ਹਾਂ, ਠੰਡੀਆਂ ਹੋ ਗਈਆਂ, ਗਰਮ ਚੱਕ ਕੇ ਰੱਖਦੇ ਆ ਫੌਜੀ ਬਾਬੇ ਨੂੰ।
ਦਾ ਪੈਸੇ ਨਹੀਂ ਕਿਸੇ
ਤੰਦੂਰ 'ਚ ਅੱਗ ਔਖੀ ਮੱਚਦੀ ਹੈ ਵੀਰੇ।
ਜੱਸੂ ਆ ਗਿਆ ਸਾਡਾ ਉਧਰੋਂ।
ਕਾਗਜ਼ ਲਿਆਉਣਾ ਸੀ ਭਾਈ।
ਲੱਗ ਗਈ ਆਟਾ ਛਾਨਣਾ। ਉਸ ਤੋਂ ਬਾਅਦ ਮੈਂ ਭੂਆ ਨੂੰ ਤੰਦੂਰੀ ਰੋਟੀਆਂ ਖਵਾਉਣੀਆਂ ਨੇਗੀਆਂ।
ਹਾਂਜੀ, ਅਸੀਂ ਛਾਣ ਰਹੇ ਹਾਂ ਆਟਾ ਹੁਣ, ਫਿਰ ਆਟਾ ਗੁੰਨ ਕੇ ਫਿਰ ਬਣਾਵਾਂਗੇ ਤੰਦੂਰੀ ਰੋਟੀ, ਤੁਹਾਨੂੰ ਵੀ ਦਿਖਾਵਾਂਗੇ।
ਇਹ ਹਰਸ਼ ਲੱਗ ਰਹੀ ਆਟਾ ਗੁੰਨਣ, ਤੇ ਉਸ ਤੋਂ ਬਾਅਦ ਕਰਨਾ ਤੰਦੂਰ ਗਰਮ, ਤੇ ਫਿਰ ਲਾਵਾਂਗੇ ਰੋਟੀਆਂ ਅਸੀਂ। ਪਹਿਲਾਂ ਸਾਡੀ ਬੇਬੇ ਰੋਟੀਆਂ ਬਣਾਉਂਦੀ ਹੁੰਦੀ ਸੀਗੀ, ਭੂਆ ਕਹਿੰਦੀ ਸੀਗੀ ਵੀ ਤੇਰੀ ਬੇਬੇ ਖਵਾਉਂਦੀ ਰੋਟੀਆਂ, ਹੁਣ ਲਾ ਲੱਗੇ। ਹੁਣ ਵੀ ਪਹਿਲਾਂ ਸਾਡੇ ਘਰ 'ਚ ਤੰਦੂਰ ਹੁੰਦਾ ਨਹੀਂ ਸੀਗਾ, ਹੁਣ ਮਤਲਬ ਮੇਰੀ ਬੇਬੇ ਤੋਂ ਬਾਅਦ ਹੈ ਨਹੀਂ ਸੀਗਾ, ਤੇ ਹੁਣ ਹਰਸ਼ ਤੰਦੂਰ ਰੋਟੀ ਬਣਾਉਣ ਜਾਣਦੀ ਆ, ਇਸੇ ਨੇ ਮੰਗਵਾਇਆ ਤੰਦੂਰ ਵੀ ਤੰਦੂਰੀ ਰੋਟੀ ਬਣਾਇਆ ਕਰਾਂਗੇ। ਸਵੇਰੇ ਤਾਂ ਤਵੇ ਵਾਲੀ ਬਣਾਉਣੇ, ਪਰ ਸ਼ਾਮ ਨੂੰ ਡੇਲੀ ਅਸੀਂ ਤੰਦੂਰ ਵਾਲੀ ਰੋਟੀ ਬਣਾਉਣੀ ਹੈਗੀ। ਲੈ ਹਰਸ਼, ਮਿੰਟ ਮਾਰ ਕਰਾਂ, ਗੁੰਨ ਲਾ ਆਟਾ ਹੈਂ।
ਗੁੰਨੀ ਜਾਂਦੀ ਹੈ ਗੁੰਨੀ, ਹਜੇ ਤਾਂ ਦਿਨ ਬਹੁਤ ਖੜਾ
ਧੁੱਪ ਹੀ ਚੱਲਣ ਦੇ ਕੰਮ।
ਹੈ।
ਭੂਆ ਕਹਿੰਦੀ ਭੁੱਖ ਲੱਗ ਰਹੀ ਹੈ ਮੈਨੂੰ।
ਕੋਈ ਗੱਲ ਨਹੀਂ, ਉਦੋਂ ਤੱਕ ਸ਼ਾਮ ਹੋ ਜੂਗੀ ਜਦੋਂ ਨੂੰ ਬਣਨਗੀਆਂ।
ਹੈਂ?
ਜਦੋਂ ਨੂੰ ਬਣਨਗੀਆਂ ਉਦੋਂ ਨੂੰ ਸ਼ਾਮ ਹੋ ਜੂਗੀ ਫਿਰ ਸਾਰੇ ਕੰਮ।
ਲੈ 6 ਦਾ ਵੱਜ ਗਏ, ਧੁੱਪ ਕਿੱਥੇ ਆ ਗਈ ਹੁਣ? ਧੁੱਪ ਮਾੜੀ ਮੋਟੀ ਧੁੱਪ ਤਾਂ ਹੁੰਦੀ ਹੀ ਆ।
ਇੰਨੀ ਧੁੱਪੇ ਥੋੜੀ ਰੋਟੀ ਬਣਾਵਾਂਗੇ।
ਲੈ 6 ਤਾਂ ਵੱਜ ਗਏ ਹੁਣ।
6, 6:30 ਵਜੇ ਬਣਾਉਣ ਲੱਗਾਂਗੇ।
ਚੱਲ ਕੋਈ ਨਾ, ਤੂੰ ਆਟਾ ਤਾਂ ਗੁੰਨ।
ਡੇਲੀ ਵਾਲੇ ਟਾਈਮ 'ਤੇ ਰੋਟੀ ਮਿਲ ਜੂਗੀ ਤੁਹਾਨੂੰ।
ਲਓ ਜੀ, ਆਪਾਂ 8-9 ਵਜੇ ਖਾਂਦੇ ਹੁੰਦੇ ਆ, ਭੂਆ ਨੂੰ ਤਾਂ ਖਵਾਉਣੀ ਆ ਹੁਣ ਛੇਤੀ।
ਠੀਕ ਹੈ। ਚਲ ਠੀਕ ਹੈ ਜੀ, ਜਿਵੇਂ ਤੁਸੀਂ ਕਹੋ। ਬਣਾ ਦਿੰਦੇ ਆ ਭੂਆ ਨੂੰ ਛੇਤੀ ਰੋਟੀ, ਠੀਕ ਹੈ।
ਤੰਦੂਰ ਗਰਮ ਕਰੋ ਹੁਣ ਛੇਤੀ, ਠੀਕ ਆ? ਆਟਾ ਕਿੰਨਾ ਗੁੰਨਿਆ ਆਟਾ ਤਾਂ ਹੁਣ?
ਆਟਾ ਤਾਂ ਗੁੱਝ ਗਿਆ ਬਸ। ਲਓ ਜੀ, ਆਟਾ ਹੁਣ ਆਪਾਂ ਗੁੰਨ ਲਿਆ, ਹੁਣ ਤਪਾਵਾਂਗੇ ਤੰਦੂਰ।
ਲਓ ਜੀ, ਹਰਸ਼ ਚੱਲੀ ਆ ਹੁਣ ਤੰਦੂਰ ਤਪਾਉਣ, ਲੱਕੜਾਂ ਲੁੱਕੜਾਂ ਪਾਉਣ ਉਹਦੇ 'ਚ।
ਲਓ ਜੀ, ਹੁਣ ਅਸੀਂ ਤਪਾ ਰਹੇ ਹਾਂ ਤੰਦੂਰ। ਵੀਰੇ ਨੇ ਪਾਤਾ ਬਾਲਣ। ਵੀਰੇ ਅੱਗ ਮਚਾ ਦਾਂ?
ਚਲੋ ਭਾਈ, ਕਾਗਜ਼ ਲਿਓ ਪਾੜ ਕੇ ਭਾਈ ਕਾਗਜ਼।
ਹੈਗੇ ਆ ਵੀਰੇ, ਕਾਗਜ਼ ਤਾਂ ਵਿੱਚ ਹੀ ਆ।
ਤਾਂ ਕੱਟ ਭਾਈ ਸਾਫ ਭਾਈ।
ਮੇਰੀ ਗੱਲ ਬਣੂਗੀ। ਅੱਛਾ, ਕੀ ਨਾ ਭੁੱਲ ਜਾਨੀ ਆ ਮੈਂ ਇਹਦਾ।
ਆ ਭਾਈ ਸਿੰਘ ਕਿਸਾ ਹੈ ਜੀ।
ਤੰਦੂਰ 'ਚ ਅੱਗ ਔਖੀ ਮੱਚਦੀ ਹੈ ਵੀਰੇ।
ਚੱਲ ਕਾਗਜ਼ ਲਿਆਉਣਾ ਸੀ ਭਾਈ।
ਜੱਸੂ ਆ ਗਿਆ ਉਧਰੋਂ।
ਜੱਸੂ ਤੂੰ ਨਾ ਆ ਕੋਲੇ,
ਜਾ ਤੂੰ
ਕੋਲਾ ਲੱਗ ਜੂਗਾ ਤੈਨੂੰ। ਉਹ ਮੱਚ ਗਈ, ਥੱਲੇ ਮੱਚ ਗਈ ਅੱਗ, ਉਹ ਮੱਚ ਗਈ ਵੀਰੇ।
ਸੱਤੂ ਦਾ ਕੰਮ ਆ ਡੇਲੀ ਦਾ, ਲੱਕੜਾਂ ਪਾਉਣੇ ਤੰਦੂਰ 'ਚ।
ਤੁਹਾਡਾ ਭਾਈ ਤਾਂ ਹੀ ਹੈ ਭਾਈ। ਆ ਦੇਖ, ਲੱਕੜਾਂ ਹੀ ਲੱਕੜਾਂ ਕਰ ਦਿੰਦਾ ਜੋ ਚੱਲ ਪੈਂਦਾ ਮੈਂ।
ਹਾਂ ਵੀਰੇ। ਜੱਸੂ ਇੱਥੇ ਅੱਗ ਹੈ ਪੁੱਤ।
ਜਦੋਂ ਮੈਂ ਵਗ ਗਿਆ ਭਾਈ, ਫਿਰ ਕੌਣ ਬਣਾਇਆ ਕਰੂ?
ਇਹ ਸੁੱਖ ਤਾਂ ਆਖੇ ਲੱਗਦੇ ਨਹੀਂਗੇ, ਦੇਖੀ ਜਾਊਗੀ ਫਿਰ ਅਸੀਂ ਨੌ ਸੱਸ ਲੱਗੀਆਂ ਰਵਾਂਗੀਆਂ।
ਆਹੋ, ਮੈਂ ਕਿੱਥੇ ਅੱਖ ਲਾ ਦਾਂ ਤੇਰੇ।
ਕਿੱਦਾਂ ਨੇ ਲਿਆ ਕੇ ਦਿੱਤੀਆਂ ਤੁਸੀਂ ਲੱਕੜਾਂ ਤਾਂ ਤੋੜ ਕੇ ਵੀ ਨਹੀਂ ਦਿੰਦੇ।
ਫਿਰ ਲੱਕੜਾਂ ਦੀ ਗੱਲ ਹੋਰ ਆ,
ਲੱਕੜਾਂ ਵਾਸਤੇ ਮੈਂ ਹੁਣ ਕਿਹਾ ਹਨਾ ਵੀਰੇ,
ਲੱਕੜਾਂ ਦਾ ਕੰਮ ਤਾਂ ਤੁਹਾਡਾ ਹੁੰਦਾ ਹੁਣ,
ਆਹੀ ਤਾਂ ਗੱਲ ਆ ਭਾਈ।
ਹੋਰ ਕੋਈ ਗੱਲ ਹੀ ਨਹੀਂ ਕਰੀ ਅਸੀਂ।
ਆਹ ਤਾਂ ਬੁੜੀਆਂ ਦਾ ਕੰਮ ਹੁੰਦਾ ਚੁੱਲ੍ਹੇ ਚੌਂਕੇ ਦਾ।
ਫਿਰ ਬੁੜੀਆਂ ਹੁਣ ਤੈਨੂੰ ਖੇਤਾਂ 'ਚ ਲੈ ਕੇ ਦੇਣਗੀਆਂ
ਕਿਉਂ ਬੁੜੀਆਂ ਦਾ ਹੁੰਦਾ ਫਿਰ ਵੀਰਾ ਬੁੜੀ ਬਣ ਗਿਆ।
ਲਿਆ ਤਾਂ ਊਂ ਲਿਆਉਂਦਾ, ਕਿਹੜਾ ਲੱਕੜਾਂ ਰੋਟੀਆਂ ਬਣਾਉਂਦਾ ਗਾ।
ਇੰਨਾ ਕੀ ਕੰਮ ਫਿਰ ਤੁਹਾਨੂੰ ਕਿਹਾ, ਤੁਹਾਨੂੰ ਕਿਹੜਾ ਰੋਟੀ ਬਣਾਉਣਾ।
ਰੋਟੀਆਂ ਤਾਂ ਲਈ, ਲੱਕੜਾਂ ਤਾਂ ਲਿਆਉਣਾ।
ਲੱਕੜਾਂ ਦੀ ਗੱਲ ਹੋਰ ਹੁੰਦੀ, ਲੱਕੜਾਂ
ਲੈ, ਲੱਕੜਾਂ ਦੀ ਗੱਲ ਕੀ ਹੈ? ਲੱਕੜਾਂ ਤਾਂ ਬਣੀ ਚੱਲ ਪੈਂਦਾ।
ਜੱਸੂ
ਮੈਨੂੰ ਹੋਰ ਵਾਲੇ ਕੰਮ ਹੁੰਦੇ ਆ।
40 ਕਿਲੋ ਲੱਕੜ ਚਾਹੀਦੀ ਹੈ ਇਹਨੂੰ।
ਕੀ ਕੰਮ ਕਰਦੇ ਵਿਹਲੇ ਬੈਠੇ ਹੁੰਦੇ ਤੁਸੀਂ?
ਆਹੋ, ਆਹ ਮੱਚ ਵੀ ਤੰਦੂਰ ਚ ਅੱਗ ਹੁਣ।
ਜੱਸੂ
15 ਜਾਣੇ ਆ, 40 ਕਿਲੋ ਲੱਕੜ ਚਾਹੀਦੀ ਹੈ।
ਹਾਂ ਸਹੀ ਹੈ।
ਕਿਉਂ ਭਾਈ?
ਇਹ ਤਾਂ ਇੱਕ ਟਾਈਮ ਬਣਾਉਣੇ ਆ, ਦੋਨੇ ਟਾਈਮ ਬਣਾਉਣੇ ਹੁਣ ਫੇਰ।
ਹੋਰ ਗੈਸ ਗੂਸ ਵਾਲਾ ਦਾ ਤਾਂ ਕੰਮ ਹੀ ਨਹੀਂ ਹੈਗਾ ਆਪਣੇ ਕੋਲ।
ਫਿਰ 3-4 ਦਿਨ ਹੀ ਬੰਨ ਬਸ ਨਾ ਤੁਸੀਂ ਲੱਕੜਾਂ ਲਿਆ ਕੇ ਦਿਓ, ਫਿਰ ਵੀਰ ਆਵੇ ਵਿਚਾਰਾ ਫਿਰ ਬਣਾ ਕੇ ਦਊਗਾ ਲੱਕੜਾਂ।
ਵੀਰੇ ਨੇ ਕਿਹੜਾ ਤੰਦੂਰ 'ਚ ਰੋਟੀਆਂ ਲਾਉਣੀਆਂ ਨਹੀਂ ਆ।
ਵੀਰ ਲਾਉਂਦਾ ਤਾਂ ਨਹੀਂ ਹੈਗਾ।
ਲਾਉਂਦਾ ਤਾਂ ਨਹੀਂ, ਲਾਉਣ ਤੋਂ ਵੱਧ ਕਰ ਦਿੰਦਾ, ਲੱਗਣੀ ਨਹੀਂ ਠੰਡੇ ਤੇ, ਆਹੀ ਸਾਰਾ ਕੰਮ ਹੈ।
ਤੰਦੂਰ ਸਾਰਾ ਤਪਾ ਕੇ ਦੇ ਦੇਣਾ, ਤੰਦੂਰ ਸਾਰਾ ਤਪਾ ਕੇ ਦੇ ਦਿੰਦਾ ਮੈਂ। ਕਿਉਂ ਭਾਈ?
ਹਾਂ ਵੀਰੇ, ਲੈ ਵੀਰੇ ਮੈਂ ਕਰਦੀ ਹਾਂ ਪੇੜੇ ਹੁਣ।
ਕਰ ਲਓ ਭਾਈ, ਤੰਦੂਰ ਚਲਾ ਕੇ ਦੇ ਦਿੰਦਾ।
ਇਹ ਪੇੜੇ ਤੂੰ ਬੈਠਾ ਇੱਧਰ, ਭੂਆ ਬੈਠੀ ਆ, ਤੇਰਾ ਮੰਮੀ ਬੈਠੀ ਹੈਗੀ।
ਵੀਰੇ ਤਾਂ
ਜੱਸੂ ਖੁਸ਼ ਹੋ ਜਾਂਦਾ ਗੱਲਾਂ ਸੁਣ ਕੇ, ਹਨਾ ਜੱਸੂ? ਤੇ ਉਧਰੋਂ ਪੇੜੇ ਬਣਨੇ ਸ਼ੁਰੂ ਹੋ ਗਏ ਉਹਨਾਂ ਤੰਦੂਰ ਦੇ।
ਜੱਸੂ ਤਾਂ ਰੋਟੀਆਂ ਬਣਵਾਊਗਾ ਨਾਲ ਮੇਰੇ।
ਪੇੜੇ ਦੇਖਦੇ ਅੱਜ ਕਿਵੇਂ ਜਿਹੇ ਬਣਾਉਂਦੀ ਹੁੰਦੀ ਹੈਗੀ ਆ। ਕਿਹੜਾ ਬਣਾਉਣੀਆਂ ਪੈ ਜਾਂਦੀਆਂ ਨਹੀਂ ਆ।
ਕੀ
ਕਦੇ ਬੇਬੇ ਬਣਾਉਂਦੀ ਹੁੰਦੀ ਸੀ ਭਰਾ
ਹੈਂ
ਆ, ਬੀਬੀ ਦਾ ਤੰਦੂਰ ਚ ਰੋਟੀ
ਬੀਬੀ ਨੂੰ ਤਾਂ ਆਉਂਦੀ ਨਹੀਂ ਤੰਦੂਰ ਦੀ ਰੋਟੀ ਬਣਾਉਣੀ, ਬੇਬੇ ਬਣਾਉਣੀ ਹੁੰਦੀ ਸੀ ਪਹਿਲਾਂ।
ਨਾ ਬਈ, ਮੰਮੀ ਹੈਲਪ ਕਰ ਦਿੰਦੀ ਹੈ, ਥੱਪ ਦਿੰਦੀ ਹੈ ਮੈਨੂੰ ਰੋਟੀ।
ਫਿਰ ਉਹ ਬਣਾਉਣੀ ਤਾਂ ਨਹੀਂ ਆਉਂਦੀ। ਉਹ ਜੱਸੂ ਫਿਰਦਾ ਉਧਰ ਪਿੱਛੇ,
ਜੱਸੂ
ਫਿਰ ਮੰਮੀ ਹੈਲਪ ਕਰਦੀ ਆ।
ਮੰਮੀ ਹੈਲਪ ਕਰ ਦਿੰਦੀ ਮੇਰੀ, ਥੱਪ ਦਿੰਦੀ ਹੈ, ਮੈਂ ਲਾ ਦੇਣੀ ਹੈ ਨਾ ਮੰਮੀ।
ਜਦੋਂ ਕਦੇ ਐਂ ਡਰ ਲੱਗਦਾ ਮੈਨੂੰ ਤਾਂ ਮੇਰੀ ਬਾਂਹ ਮੱਚ।
ਐ ਮੰਮੀ ਨੂੰ ਆੜਾ ਆੜੇ ਬਾਣਾ ਮੱਚੀ ਤੇਰੇ।
ਜੱਸੀ ਦੀ ਤਾਂ ਲੱਗ ਗਈ ਰਾੜਨ।
ਚੱਲਦੇ ਤੰਦੂਰ ਚ ਤਾਂ।
ਪਾਣੀ ਵਾਲੀਆਂ ਤਾਂ ਪਕਾ ਲੈਣੀਆਂ।
ਅੱਗ 'ਚ ਤਾਂ ਨਹੀਂ ਹੁਣ ਬਾਂਹ ਦੇਣੀ, ਅੱਗ ਤਾਂ ਪਤਾ ਕੀ ਹੋ ਜੂ ਉਦੋਂ।
ਮੈਨੂੰ ਤਾਂ ਹੀ ਰਹਿੰਦਾ ਵੀ ਮੱਚ ਨਾ ਜਾਏ ਬਾਂਹ।
ਲੈ
ਆਏ ਨਹੀਂ ਮੱਚਦੀ।
ਆ ਪੇੜਾ ਕਿਵੇਂ ਕਰਦੀ ਨੇ ਤੰਦੂਰ ਦਾ
ਬੇਬੇ ਦੀ ਤਾਂ ਬਾਂਹ ਮੱਚੀ ਨਹੀਂ, ਆਹ ਗੁੱਡੀ ਦੀ ਨੀ ਬਾਂਹ ਮੱਚੀ ਵਿਚਾਰੀ ਦੀ।
ਐਂ ਕਰਕੇ।
ਮੈਂ ਤਾਂ ਉਹਦੇ ਬਣਾਉਣ ਲੱਗਿਆ, ਮੈਂ ਤਾਂ ਬਣਿਆ ਨਹੀਂ ਪੇੜਾ ਯਾਰ।
ਤੁਸੀਂ ਤਾਂ ਇਹਨੂੰ ਕੁੱਟ-ਕੁੱਟ ਕੇ ਕਰ ਦਿੰਦੇ ਹੋ ਦੂਰਾ।
ਤੇ ਉਹ ਯਾਰ ਭਾਈ ਘੱਟ ਅੱਖ ਲੱਗਦੇ ਨੇ, ਜੇਠ ਵੱਧ ਅੱਖ ਲੱਗ ਜਾਂਦੇ
ਹਾਂ ਵੀਰੇ, ਇਹ ਤਾਂ ਗੱਲ ਸਹੀ ਆ।
ਲੈ ਜੱਸੂ ਫਿਰਦਾ ਜੀ ਤੁਰਿਆ।
ਹੈਂ।
ਕਿਵੇਂ, ਕੀ ਕਿਹਾਗਾ?
ਜੇਠ ਵੱਧ ਆਖੇ ਲੱਗਦੇ ਆ।
ਅੱਛਾ,
ਵੀਰਾ ਰੋਜ਼ ਲੱਕੜਾਂ ਲਿਆ ਕੇ ਦਿੰਦਾ, ਤੁਸੀਂ ਤੁਹਾਨੂੰ ਇੱਕ ਤੋੜਨ ਨੂੰ ਕਹਿ ਦੋ, ਤੁਹਾਨੂੰ ਵਾਜਾਂ ਮਾਰ ਕੇ ਕੱਢਣਾ ਪੈਂਦਾ ਬਾਹਰ, ਹਨਾ ਮੰਮੀ?
ਉਹ ਤੱਤਾ ਹੋ ਜੂ
ਇਹਨੂੰ ਫੋਨ ਲਾ ਲਿਆ, ਕਾਲੇ ਨੂੰ ਲਾ ਲਿਆ।
ਮੰਮੀ ਤਾਂ ਕੋਈ ਮਰਜ਼ੀ ਲਾ, ਮੰਮੀ ਤਾਂ ਹੂੰ ਕਹੂਗੀ।
ਪੂਰਾ ਤੱਤਾ ਹੋ ਗਿਆ ਇਹ।
ਮੰਮੀ ਤਾਂ ਕੋਈ ਮਰਜ਼ੀ ਕਹਿ ਦੇ, ਉਹ ਤਾਂ ਹੂੰ ਹੀ ਕਹੂਗੀ।
ਐਂ ਕਿਵੇਂ ਹੂੰ ਕਹੂਗੀ? ਸਹੀ ਗੱਲ ਤੇ ਹੂੰ ਕਹੂਗੀ ਮੰਮੀ।
ਲੈ ਸਹੀ ਗੱਲ ਤੇ ਕਿਉਂ ਕਹੂਗੀ ਹੂੰ?
ਸਹੀ ਗੱਲ ਤੇ ਹੂੰ ਕਹਿੰਦੀ ਆ ਮੰਮੀ।
ਹੁਣ ਮੰਮੀ ਨੂੰ ਪਤਾ ਵੀ ਮੇਰਾ ਮੁੰਡਾ ਕੰਮ ਹੋਰ ਕਿੰਨੇ ਕਰਦਾਗਾ,
ਹੂੰ, ਪਤਾ ਹੀ ਆ ਮੁੰਡੇ ਦਾ,
ਆਹੋ, ਉਹਨੂੰ ਫੋਨ ਲਾ ਲਿਆ ਵੀਰੇ, ਉਹਨੂੰ ਫੋਨ ਲਾ ਲਿਆ।
ਪਤੀ ਆ ਹੁਣ ਹੋਰ ਹੁਣ। ਲੈ ਫੋਨ ਵੀ ਕੰਮ ਵਾਲਿਆਂ ਦੇ ਆਉਂਦੇ ਨੇ,
ਪਤਾ ਹੀ ਆ ਮੁੰਡੇ ਦਾ ਭਾਈ।
ਨਾ, ਫਿਲਮਾਂ ਵਾਲਿਆਂ ਦੇ ਆਉਂਦੇ ਆ।
ਫਿਰ ਫਿਲਮ ਸ਼ੂਟ ਕਰਨੀ, ਫਿਲਮ ਐਡਿਟ ਕਰਨੀ, ਕਿੰਨਾ ਕੰਮ ਹੈਗਾ। ਐਂ ਫਿਲਮ ਐਡਿਟ ਹੋ ਜਾਂਦੀ ਹੈ।
ਇੰਨਾ ਕਿੰਨਾ ਕੁ ਕੰਮ ਹੈ? ਮੈਂ ਕਰ ਦੂੰਗੀ ਐਡਿਟ।
ਹਾਂ, ਤੂੰ ਹਜੇ ਉਹ ਸਿੱਖੀ ਨਹੀਂ ਕਰਨਾ ਐਡੀਟਿੰਗ, ਠੀਕ ਹੈ ਨਾ? ਵਧੀਆ।
ਸਿੱਖਦੀ ਨਹੀਂ ਮੈਂ, ਫਿਰ ਮੇਰੀ ਬੇਇੱਜ਼ਤੀ ਕਰਤੀ ਨਾ ਹੁਣ।
ਹਾਂ ਲੈ ਬੇਇੱਜ਼ਤੀ ਵਾਲੀ ਗੱਲ ਇਹਦੇ ਚ ਦੱਸਿਆ ਤੈਨੂੰ ਵੀ ਐਡੀਟਿੰਗ ਵਧੀਆ ਨਹੀਂ ਕਰਦੀ ਜਦੋਂ।
ਕਿਉਂ ਨਹੀਂ ਕਰਨੀ?
ਹਾਂ, ਫਿਰ ਨਹੀਂ ਮੈਂ ਕਰਦੀ ਹੁਣ, ਵੀਰੇ ਨੇ ਮੇਰੀ ਬੇਇੱਜ਼ਤੀ ਕਰਤੀ ਰਾ ਸਾਰੇ ਟੱਬਰ 'ਚ।
ਲੈ ਐਂ ਬੇਇੱਜ਼ਤੀ ਨੂੰ ਕਿਹੜਾ ਮੈਂ ਤੈਨੂੰ ਕੁਝ ਮਾੜਾ ਕਿਹਾ ਸੀ, ਕਿਹਾ ਵੀ ਐਡਿਟਿੰਗ ਕਰਨੀ ਸਿੱਖ ਜਾਏਂਗੀ ਹੌਲੀ ਹੌਲੀ।
ਕਰਨੀ
ਕਰਦੇ ਹੀ ਨਹੀਂ ਸੀ, ਤੁਹਾਡਾ ਕੰਮ ਹੈ ਬਈ।
ਮੇਰਾ ਕੰਮ ਥੋੜੀ ਆ।
ਕਿਹੜਾ?
ਹੁਣ ਇੰਨੀਆਂ ਕਿਹੜੀਆਂ ਲੱਕੜਾਂ ਪਾਏਗਾ ਇਹਦੇ ਚ?
ਸਹੀ ਹੈ, ਸਹੀ ਹੈ, ਫੇਰ ਹੀ ਤਪੂਗਾ। ਤੁਸੀਂ ਕਿਹੜਾ ਕੋਲੇ ਆ ਕੇ ਖੜਦੇ ਹੋ ਇਹਦੇ?
ਤੈਨੂੰ ਕੀ ਪਤਾ ਕਿੰਨੇ ਕੁ ਲੱਕੜਾਂ ਦਾ ਪਤਾ ਹੈ।
ਹਾਂ। ਜੱਸੂ, ਚੱਪਲਾਂ ਪਾ ਗਿਆ ਪੈਰਾਂ 'ਚ, ਚੱਪਲਾਂ
ਲਓ ਜੀ, ਪੇੜੇ ਬਣ ਚੁੱਕੇ ਨੇ
ਉਹ ਤੱਤਾ ਪੈਰ ਨਾਲ ਲਾ ਲਈ ਜੇ।
ਪਾ ਗਿਆ ਪੈਰਾਂ 'ਚ।
ਤੇ ਸੱਤੂ ਨੇ ਲੱਕੜਾਂ ਪਾ ਦੀਆਂ, ਤੰਦੂਰ ਤਪਾ ਤਾ। ਸੱਤੂ ਦੀ ਡੇਲੀ ਡਿਊਟੀ ਆ ਤੰਦੂਰ ਤਪਾਉਣਾ, ਡੇਲੀ ਤਪਾਉਂਦਾ ਗਾ ਉਹ। ਤੇ ਹੁਣ ਲਾਵਾਂਗੇ ਰੋਟੀਆਂ ਆਪਾਂ ਰੋਜ਼।
ਤੁਹਾਡੀ ਵੀ ਬਣਾਵਾਂਗੇ ਡਿਊਟੀ ਜਦੋਂ ਵੀਰਾ ਜਾ ਵੜਿਆ। ਠੀਕ ਹੈ।
ਲੈ ਫੇਰ ਤੂੰ ਲਾ ਲਿਆ ਕੀ ਲੱਕੜਾਂ ਤੋੜ ਕੇ।
ਕਹਿੰਦੇ ਨੇ ਭਰਾਵਾ ਕਹਿੰਦੇ
ਆਏਂ ਤੋੜ ਕੇ ਲਿਆ ਕੇ ਦੇਣੀ ਪਿਆ ਕਰਨਗੀਆਂ।
ਜੱਸੂ ਆ, ਜੱਸੂ ਕਹਿੰਦਾ ਮੈਂ ਰੋਟੀਆਂ ਲਾਹੂੰਗਾ ਅੱਜ। ਉਹ ਦੇਖੋ ਚੱਕੀ ਫਿਰਦਾ ਤੱਕਲਾ ਜਾ। ਜੱਸੂ, ਇਹਦਾ ਕੀ ਕਰੇਗਾ ਪੁੱਤ? ਹੈ ਕੀ ਰੋਟੀ? ਕੀ ਕਹਿੰਦਾ ਗਾ?
ਸਾਡਾ ਕੰਮ ਆ
ਮੈਂ ਰੋਟੀ ਪਕਾਊਂਗਾ।
ਰੋਟੀ ਪਕਾਏਗਾ ਤੂੰ?
ਹੂੰ, ਖਾਂਦਾ ਨਹੀਂ?
ਖਾਏਗਾ ਵੀ ਜੱਸੂ? ਹੈ ਠੀਕ ਹੈ ਪੁੱਤ, ਖਾ ਲਈ।
ਖਾਊਂਗਾ ਕਹਿੰਦਾ। ਇਹ ਦੁੱਧ ਪੀਊਗਾ ਚੁੰਗੜੀ ਵਾਲਾ ਬਸ। ਹੈਂ?
ਚੱਲ ਬੁਆ।
ਲੱਗ ਗਈ ਦਸ ਰੋਟੀਆਂ ਪਕਾਉਣ ਮੇਰੀ ਧੀ।
ਹਾਂਜੀ ਭੂਆ ਜੀ, ਲੱਗ ਗਈ।
ਹਾਂ, ਬਹੁਤ ਸਵਾਦ ਰੋਟੀ ਬਣਾਉਂਦੀ ਆ।
ਅੱਜ ਕਿੱਥੋਂ ਲੱਗੀ ਪੇੜੇ ਬਣਾਉਣ?
ਤੁਹਾਡੀਆਂ ਰੋਟੀਆਂ ਨੇ ਰੱਖ ਰੱਖੀਆਂ ਮੈਂ।
ਲੱਗ ਗਈ ਐ।
ਮੈਨੂੰ ਤਾਂ ਬਹੁਤ ਸਵਾਦ ਲੱਗਦੀਆਂ ਨੇ।
ਹਾਂ, ਤੁਹਾਡੇ ਵਾਸਤੇ ਬਣਾਉਣ ਲੱਗੀਆਂ ਸੀ ਅੱਜ ਸਪੈਸ਼ਲ।
ਹਾਂ, ਪਹਿਲਾਂ ਮੇਰੀ ਭਾਬੀ ਪਕਾਉਂਦੀ ਹੁੰਦੀ।
ਅੱਛਾ।
ਹਾਂ, ਮੇਰੀ ਮੰਮੀ ਨੂੰ ਤਾਂ ਆਉਂਦੀਆਂ ਨਹੀਂ ਹੈਗੀਆਂ।
ਮੰਮੀ ਨੂੰ ਤਾਂ ਨਹੀਂ ਬਣਾਉਣੀ ਆਉਂਦੀ ਹਨਾ?
ਆਹ ਪੋਤ ਨੂੰ ਗਾਹਾਂ ਪੀੜ੍ਹੀ ਬਦਲਤੀ।
ਹੂੰ।
ਹਾਂ ਹਾਂ।
ਫਿਰ ਮੈਂ ਨੂੰ ਹੀ ਜੀ ਲੈ ਕੇ ਆਇਆ ਤੁਹਾਡੀ।
ਆਹੋ।
ਇਹ ਤੰਦੂਰ ਦੀਆਂ ਰੋਟੀਆਂ ਪਕਾਉਣ ਮੈਂ ਪੁੱਛਿਆ ਸੀ ਪਹਿਲਾਂ ਇਹਨੂੰ, ਤੰਦੂਰ ਦੀਆਂ ਰੋਟੀਆਂ ਜਾਣਦੀਆਂ ਤੂੰ?
ਤੂੰ ਕੌਣ ਲੈ ਕੇ ਆਏਗਾ?
ਹਾਂ,
ਇਹ ਤਾਂ ਕਿਸਮਤ ਹੁੰਦੀ ਆ।
ਹਾਂ
ਤੂੰ ਕੌਣ ਲਿਆਉਣ ਵਾਲਾ?
ਸਹੀ ਆ।
ਹਾਂ,
ਹੂੰ।
ਜੇ ਮੈਂ ਆ ਕੇ ਕਹਿੰਦੀ, ਮੈਨੂੰ ਤਾਂ ਬਣਾਉਣੀ ਨਹੀਂ ਆਉਂਦੀ।
ਹਾਂ, ਹਾਂ,
ਕਿਹੜਾ ਤੂੰ ਕਿਹੜਾ ਤਪਾ ਕੇ ਦੇ ਦਿੰਦਾ ਤੇਰੀ।
ਨਹੀਂ ਤਾਂ ਕਹਿੰਦੇ ਆ।
ਤੰਦੂਰ ਦਾ ਚੱਕ ਕੇ ਤਾਂ ਮੈਂ ਲਿਆਇਆ ਸੀ,
ਹਾਂ, ਤੇ ਪਾ ਕੇ ਤਾਂ ਵੀਰੇ ਹੀ ਦਿੰਦਾ। ਇੱਕ ਦਿਨ ਚੱਕ ਲਿਆਏ ਬਸ।
ਦੇਖ ਜੇਠ ਜੇਠ ਕੰਮ ਆਇਆ
ਮੈਂ ਤੇ ਕਾਲਾ ਲਿਆਏ ਸੀਗੇ, ਮੈਂ ਤੇ ਕਾਲਾ ਵੀ ਹਿੱਸਾ ਤੰਦੂਰ ਚ
ਕਾਲੇ ਵੀਰੇ ਨੂੰ ਵੀ ਰੋਟੀ ਬਣਾ ਕੇ ਖਵਾਤੀ ਤੰਦੂਰ ਦੀ।
ਹੈ, ਜੇਠ
ਹੈ ਭੂਆ।
ਤੁਸੀਂ ਤਾਂ ਰੋਜ਼ ਖਾਂਦੇ ਹੋ।
ਕੰਮ ਆਇਆ ਹੈ।
ਹਾਂ,
ਉਹ ਤਾਂ ਹੁਣ ਡੇਲੀ ਗਰਮ ਕਰਦਾ ਤੰਦੂਰ।
ਹਾਂ ਹਾਂ, ਲੈ
ਜੇ ਭੂਆ ਰੋਟੀਆਂ ਜਾਂਦੀਆਂ ਉਹਨੂੰ ਤਾਂ ਜਹਾਜ਼ ਚ ਲੈ ਜਾਏ ਹਨਾ ਪਾ ਕੇ ਉਧਰ।
ਨਾਲੇ ਕਹਿੰਦੇ ਹੁੰਦੇ ਨੇ ਛੜੇ ਦਿਓਰ ਨੂੰ ਲੱਸੀ, ਛੜੇ ਦਿਓਰ ਨੂੰ ਲੱਸੀ ਨਹੀਂ ਪਾਉਣੀ, ਜੇਠ
ਬਸ ਮੇਰੇ ਜੇਠ ਨੂੰ ਇੱਕ ਚੀਜ਼ ਚਾਹੀਦੀ ਆ ਕਿ ਮੈਨੂੰ ਰੋਟੀ ਚਾਹੀਦੀ ਹੈ ਕੜਕ।
ਹੈ ਭੂਆ?
ਭਾਵੇਂ ਮੱਝ ਚੁੰਗ ਜੇ। ਆਹ ਦੇਖ ਲੈ ਕੰਮ ਕਰਾਈ ਜਾਂਦੀ ਸਾਰਾ।
ਭੂਆ ਉਧਰ ਨਹੀਂ ਤੰਦੂਰ ਦਿੰਦਾ ਹੈਗਾ ਆਸਟ੍ਰੇਲੀਆ ਚ?
ਹੈਗੇ ਨਾ ਵਾਧੂ ਤੰਦੂਰਾਂ ਤੇ ਵਾਧੂ ਪੱਕਦੀ ਨੇ।
ਫਿਰ ਉਧਰ ਮਤਲਬ ਬਣਾਉਂਦੇ ਨਹੀਂ ਤੁਸੀਂ?
ਘਰਾਂ 'ਚ ਤਾਂ ਕਿਹਦੇ ਹੋਊਗਾ, ਘਰਾਂ ਤੇ
ਹੋਟਲਾਂ 'ਚ ਹੁੰਦੇ ਆ ਨਾ।
ਹੋਟਲਾਂ 'ਚ ਬਣਦੀ ਮਤਲਬ।
ਹੋਟਲਾਂ 'ਚ ਨੇ ਉਹ ਤਾਂ, ਜਿਹੜੇ ਟੱਬਰਾਂ ਦੇ ਟੱਬਰ ਬੈਠੇ ਨੇ
ਹੂੰ।
ਹਾਂ,
ਉਹ ਬਣਾਉਂਦੇ ਹੋਣਗੇ। ਅਸੀਂ ਤਾਂ ਕਦੇ ਬਣਾਈ ਬਣੂਈ ਨਹੀਂ ਭਾਈ।
ਤੂੰ ਕਿੰਨੀ ਕੁ ਬਣਾਉਂਦਾ ਸੀ ਕਿਉਂ ਭੂਆ?
ਹਾਂ ਹਾਂ,
ਤੁਸੀਂ ਬਣਾਉਂਦੇ ਹੁੰਦੇ ਸੀ ਤੰਦੂਰ ਦੀ ਰੋਟੀ?
ਆਹੋ, ਉਹਦੀ ਵੀ ਨਹੀਂ ਖਾਂਦੇ ਸੀਗੇ, ਉਹ ਤਾਂ ਵਿੱਚ ਹੀ ਹੁੰਦੀ ਕੰਪਨੀ ਦੀ ਰੋਟੀ,
ਖਾਧੀ ਸੀ ਕਦੇ? ਕਾਹਦੀ?
ਕੰਪਨੀਆਂ 'ਚ ਹੀ ਉਹ ਤਾਂ। ਹਾਂ
ਸਵਾਦ ਨਹੀਂ ਹੁੰਦੀ ਰੋਟੀ ਪਰ।
ਤੇਰੀ ਗੱਲ ਨਹੀਂ ਕਰਦਾ, ਤੈਨੂੰ ਇੱਕ ਦੀ ਗੱਲ ਕਰੀ ਜਾਂਦਾ।
ਹਾਂ, ਉਹ ਤਾਂ ਉਹ ਕੰਪਨੀਆਂ 'ਚ ਤਾਂ ਕਿਹੜਾ ਰੋਟੀਆਂ।
ਹਾਂ, ਬਾਹਰ ਦੀ ਗੱਲ ਕਰਦੇ ਆ।
ਤਾਂ ਹੀ ਉੱਥੇ ਰਿਹਾ ਨੀ ਵੀਰੇ, ਤਾਂ ਹੀ ਉੱਥੇ ਰਿਹਾ ਨੀ, ਕੰਪਨੀ ਦੀ ਰੋਟੀ ਮਿਲਦੀ ਸੀ ਨਾ।
ਰੋਟੀ ਤਾਂ ਬੜੀ ਮਾੜੀ ਸੀ ਭੂਆ ਸਾਡੀ ਤਾਂ,
ਮੂੰਗੀ ਦਾਲ ਹਰ ਵਕਤ ਹੈ।
ਜਾਂ ਮੂੰਗੀ, ਤਰੀ ਵਾਲੀਆਂ ਭਿੰਡੀਆਂ ਭੁੰਡੀਆਂ ਆਈਆਂ, ਤਰੀ ਵਾਲੀ ਗੋਭੀ, ਇਹੀ
ਹਾਂ ਹਾਂ ਹੈ ਹਾਂ, ਸੁਣ ਲਓ।
ਤਰੀ ਵਾਲੀਆਂ ਭਿੰਡੀਆਂ, ਗੋਭੀ ਤਾਂ ਚੱਲ ਭਿੰਡੀਆਂ
ਸਭ। ਹਾਂ, ਤਰੀ ਵਾਲੀ ਗੋਭੀ ਦੇਖੀ ਕਦੇ? ਤਰੀ ਵਾਲੀ ਭਿੰਡੀ।
ਤਰੀ ਵਾਲੀ ਭਿੰਡੀ ਵੀਰੋ ਕਿਹੜੇ ਕਰਦੇ ਹੁੰਦੇ ਨੇ।
ਮੈਂ ਤਾਂ ਆਲੂ ਦਾ ਪਰੌਂਠਾ ਖਾਇਆ ਆਉਂਦਾ ਸੀ ਤੜਕੇ ਤੜਕੇ ਜਾ ਕੇ ਹੋਟਲ ਤੋਂ, ਉਹਦੇ ਨਾਲ ਸਾਰਦਾ ਬਸ।
ਅੱਛਾ, ਵਧੀਆ ਰਹਿੰਦਾ। ਹਾਂ
ਤਾਂ ਹੀ ਇੱਥੇ ਭਾਲਦੇ ਆ ਰੋਜ਼ ਆਲੂ ਵਾਲੇ ਪਰੌਂਠੇ।
ਉਹਦੇ ਤਾਂ ਜਦੋਂ ਆਇਆ ਆਇਆ ਸੀ ਆਲੂਆਂ ਦੀ ਦਾਲ ਹੀ ਵਧੀਆ ਹੈਗੀ।
ਹਾਂ, ਆਪਾਂ ਤੜਕੇ ਪਕਾਵਾਂਗੇ ਆਲੂ ਵਾਲੇ ਪਰਾਂਠੇ,
ਤੜਕੇ ਆਲੂਆਂ ਦੇ ਪਰੌਂਠੇ ਖਾਵਾਂਗੇ ਭੂਆ
ਆਪਾਂ ਤੜਕੇ ਆਲੂ ਵਾਲੇ ਪਰੌਂਠੇ ਬਣਾਵਾਂਗੇ।
ਪਕਾਵਾਂਗੇ ਪਕਾਵਾਂਗੇ।
ਵਧੀਆ
ਤੜਕੇ ਭਾਈ ਮੇਰੀ ਭੂਆ ਨੂੰ ਉਹੀ ਕੁਛ ਬਣਾ ਲਈ
ਕੀ ਵੀਰੇ?
ਕੀ ਹੈ
ਜਿਹੜਾ ਕੱਲ ਬਣਾਇਆ ਤੈਨੂੰ ਤਾਂ ਨਾਲ
ਕੀ ਬਣਾਇਆ ਸੀ ਅੱਜ?
ਉਹਦੇ ਨਾਲ ਤਾਂ ਕੀ ਰੱਜ ਆਜੂ,
ਸੈਂਡਵਿਚ
ਸੈਂਡਵਿਚ। ਸੈਂਡਵਿਚ ਨਾਲ ਭੂਆ ਨੂੰ ਖਵਾ ਦਾਂਗੇ।
ਸਵਾਦ ਬਣਿਆ ਸੀ?
ਸਵਾਦ ਤਾਂ ਬਥੇਰਾ ਤੀ, ਉਹਦੇ ਨਾਲ ਰੱਜ ਕੀ ਆਊਗਾ।
ਹੁਣ ਤਾਂ ਭੂਆ ਨੂੰ 4-5 ਦਿਨ ਰੱਖਾਂਗੇ।
ਉਹ ਥੋੜੇ ਸੀ ਨਾ, ਤਾਂ ਰਹਿ ਗਏ ਥੋੜੇ।
ਹਾਂ ਹਾਂ, ਆਲੂ ਥੋੜੇ ਦੇ।
ਹੋਰ ਦੱਸੋ ਭੂਆ ਜੀ ਕੋਈ ਆਸਟ੍ਰੇਲੀਆ ਦੀ ਗੱਲ।
ਬਸ ਵੀਰਾ, ਅਨਪੜ੍ਹ ਬੰਦੇ ਆ, ਜਾਂਦੇ ਆ ਪਾਰਕਾਂ 'ਚ ਵਗ ਜਾਂਦੇ ਆ, ਸਹੇਲੀਆਂ ਨੂੰ ਮਿਲ ਕੇ ਮੁੜੇ ਆਉਂਦੇ ਆ ਆ ਕੇ।
ਭੂਆ ਦਾ ਐਂ ਵੀ ਆ, ਭੂਆ ਹਰ ਵਾਰ ਕਹਿ ਦਿੰਦੀ ਹੈਗੀ ਵੀ ਹੁਣ ਨਹੀਂ ਮੈਂ ਆਉਂਦੀ 2-3 ਸਾਲ।
ਹਾਂ, ਆ ਕੇ। ਹਾਂ, ਭੂਆ ਦਾ ਜੀ ਨਹੀਂ ਲੱਗਦਾ ਫਿਰ, ਜੀ ਨਹੀਂ ਲੱਗਦਾ।
ਭੂਆ ਵੀ ਪਤਾ ਲੱਗਦਾ 2-3 ਮਹੀਨੇ ਬਾਅਦ ਵਾਪਸ ਆ ਗਈ।
ਸਹੇਲੀਆਂ ਵੀ ਬਣ ਗਈਆਂ ਤੁਹਾਡੀਆਂ ਉੱਥੇ?
6 ਮਹੀਨੇ ਵਾਧੂ ਸਹੇਲੀਆਂ ਵਾਧੂ ਵਾਧੂ ਜੀ।
ਅੱਛਾ।
ਮੇਰੀ ਮਾਂ ਨੂੰ ਵੀ ਲੈ ਜਾ।
ਹਾਂ, ਤੇਰੀ ਮਾਂ ਨੂੰ ਵੀ ਲੈ ਕੇ ਜਾਵਾਂਗੇ,
ਹੂੰ
ਮੈਂ ਤਾਂ ਬੋਹਾ ਕਣੀ ਜਾਊਂਗੀ ਹੁਣ।
ਲੈ ਕੇ ਜਾਵਾਂਗੇ। ਹਾਂ ਹਾਂ
ਲੈ ਬਿਮਾਰੀ ਘਾਟ ਕੇ ਆਈ।
ਬੋਹਾ ਦੇ ਕਰਮਾਂ 'ਚ ਕਿੱਥੇ ਐ?
ਮੇਰੀ ਬੇਬੇ ਕਰਦੀ ਹੁੰਦੀ, ਮੇਰੀ ਬੇਬੇ ਨੂੰ ਕੁਛ ਕਹਿ ਦਿੰਦੇ, ਮੈਂ ਆਪਦਾ ਭੂਆ ਕਿ ਨਹੀਂ ਜਾਵਾਂਗੇ
ਹੈਂ ਹਾਂ, ਬੋਹਾ ਕਿਨ ਤਾਂ ਸਾਰਾ ਨਹੀਂ ਜਾਣਾ, ਉਹ ਤਾਂ ਸਾਰੇ ਹੀ ਜਾਵਾਂਗੇ ਬੋਹਾ ਕਿਨ
ਮੇਰੇ ਕਰਮਾਂ 'ਚ ਕਿੱਥੇ ਆਸਟ੍ਰੇਲੀਆ?
ਭੂਆ ਕਿ ਨਹੀਂ ਜਾਂਦੀ।
ਤਾਂ।
ਇੱਕ ਵਾਰੀ ਤਾਂ ਆਪਾਂ ਆਸਟ੍ਰੇਲੀਆ ਜਾ ਕੇ ਆਵਾਂਗੇ, ਸੁੱਖ ਲੈ ਕੇ ਜਾਣਗੇ ਆਪਾਂ ਨੂੰ।
ਹਾਂ ਹਾਂ
ਪਤਾ ਕਿੰਨੇ ਕੁ ਰਹਿ ਗਏ ਪੇੜੇ ਅਰਸ?
ਰੱਬ ਸੁੱਖ ਰੱਖੇ, ਵਗ ਜਾਗੇ।
ਬਸ ਮੰਮੀ ਥੋੜੇ ਜਿਹੇ ਰਹਿ ਗਏ ਹੁਣ ਤਾਂ।
ਨਾਲ ਦੀ ਨਾਲ ਖਾ ਲੈਣਗੇ ਤੱਤੀਆਂ ਤੱਤੀਆਂ ਜਿਹੀਆਂ।
ਹਾਂ,
ਹੋਰ ਮੈਂ ਬਣਾ ਦੂੰਗੀ, ਤੁਸੀਂ ਫੜਾ ਦਿਓ।
ਖਾਂਦੀ ਦਿੱਤੀਆਂ ਤੇ ਖਾਂਦੀ ਜਾਂਦੀ ਸਾਡੀ ਭੂਆ ਨੂੰ ਦੇਖ ਸਕਦੇ ਹੋ।
ਠੰਡੀਆਂ ਹੋ ਜਾਂਦੀਆਂ ਨੇ, ਫਿਰ ਉਹੀ ਗੱਲ ਖੰਗਰ ਬਣ ਜਾਂਦੇ, ਫਿਰ ਖਾਂਦੀ ਨੀ।
ਭੂਆ ਸਾਡੀ ਬਸ 10-15 ਦਿਨ
ਫਿਰ ਚੱਬੀ ਨਹੀਂ ਜਾਂਦੀ ਉਹ।
ਹਾਂ,
ਰਹੂਗੀ ਇੰਡੀਆ, ਫਿਰ ਜਾ ਰਹੀ ਹੈ ਵਾਪਸ।
ਜਾ ਰਹੀ ਹਾਂ 2 ਤਰੀਕ ਨੂੰ।
2 ਦਿਨ ਨੂੰ ਜਾਣਾ
ਨਾਲ ਨਾਲ ਦੀ ਖਵਾ ਲਿਓ।
ਹੂੰ,
ਭੂਆ, ਮੈਨੂੰ ਨਾਲ ਲੈ ਜਾ,
ਆਪਾਂ ਵੀ ਜਾ ਕੇ ਆਵਾਂਗੇ ਭੂਆ ਕੋਲ।
ਚੱਲ
ਤੇ ਜਾਂਦਾ ਮੈਂ ਤਾਂ ਲੈ ਜਾਣਾ
ਨਾ, ਆਪਾਂ ਭੂਆ ਕੋਲ ਮਿਲ ਕੇ ਆਵਾਂਗੇ, ਮਿਲਣ ਜਾਵਾਂਗੇ ਭੂਆ ਕੋਲ।
ਤੈਨੂੰ ਕੀ ਝੋਲਾ ਚ ਪਾ ਕੇ ਲੈ ਜਾ,
ਅਰਥ ਨੂੰ ਵੀ ਨਾਲ ਹੀ ਲੈ ਜਿਓ।
ਭੂਆ। ਰੱਬ ਦਿਨ ਲੈ ਕੇ ਆਵੇ ਚੰਗਾ ਚ ਪੱਕਾ ਆਵਾਂਗੇ,
ਅੱਛਾ, ਇਕੱਲੇ ਜਾਓਗੇ? ਮੈਨੂੰ ਵੀ ਲੈ ਜਾ ਨਾਲ।
ਮੈਂ ਤਾਂ ਕਹਿੰਦਾ ਤੈਨੂੰ ਕੀ ਝੋਲਾ ਚ ਪਾ ਕੇ ਲੈ ਜਾ।
ਦੋਨੇ ਆਵਾਂਗੇ ਆਪਾਂ।
ਹਾਂ
ਕੋਈ ਹੈ ਦਿਨ ਲੈ ਕੇ ਆਵੇ ਨਾ ਰੱਬ, ਪੱਕਾ ਪੱਕਾ ਆਵਾਂਗੇ ਆਪਾਂ।
ਹਾਂ, ਕੋਈ ਕੁੜੀ ਸੱਦੇ ਸਾਰਿਆਂ ਨੂੰ ਹਨਾ।
ਹਾਂ, ਅਸੀਂ ਆ ਜਾਂਗੇ ਕਿਤੇ, ਆਪਦੇ ਆਪ ਆ ਜਾਂਗੇ।
ਹਾਂ
ਰੱਬ ਸੁੱਖ ਰੱਖੇ ਬਸ,
ਹਾਂ ਹਾਂ, ਟੂਰ ਤੇ
ਇਹਨਾਂ ਨੂੰ ਕਹਿੰਦੇ ਮੈਂ ਵੀ ਜਾਊਂਗਾ।
ਰੱਬ ਇਹਨਾਂ ਜੋਗੇ ਕਰਦੇ।
ਗੱਲ ਵੀ ਠੀਕ ਆ। ਹਾਂ,
ਹਾਂ, ਫਿਰ ਤਾਂ ਵਗ ਜਾਂਗੇ। ਦੇਖੋ ਰੀਜਨਾ ਬਲੌਗ ਬਣਾ ਰਿਹਾ ਹੈਗਾ
ਬਣਾ ਲਾ ਵਿੱਚ ਹੀ ਹੋ ਗਿਆ,
ਜੱਸੂ ਦਾ ਬਾਹਲਾ ਸ਼ੌਕੀਨ ਹੈ।
ਉਹ ਤਾਂ ਨਾ ਫੌਜੀ ਬਾਬਾ,
ਹਾਲ ਤਾਂ ਤਪਿਆ ਨੀਗਾ, ਤਪਿਆ ਨੀ ਜੇ ਚੱਲ ਤਾਂ।
ਬਣਾ ਲਾ ਫੋਟੋ।
ਉਹ ਵੀ ਤੰਦੂਰ ਦੀ ਰੋਟੀ ਦੀ ਵੇਟ ਕਰ ਰਿਹਾ ਅੱਜ। ਮੈਂ ਤੰਦੂਰੀ ਖਾਊਂ ਮੈਂ ਵੀ।
ਜੱਸੂ, ਕੀ ਬਣਾਉਣਾ ਪੁੱਤ? ਬਲੌਗ ਬਣਾਉਣਾ ਹੈਗਾ?
ਮੂੰਹ ਜੱਸੂ ਅੱਧੂ ਅੱਧ ਕਰਦਾ।
ਜੱਸੂ ਅਲੱਗ ਬਲੌਗ ਬਣਾ ਰਿਹਾ ਹੈਗਾ, ਦੇਖੋ।
ਜੱਸੂ ਅੱਧੂ ਲੋੜੇ ਪਾਉਂਦਾ ਕੁੜੇ।
ਜੱਸੂ ਵਾਧੂ।
ਪਤਾ ਨਹੀਂ ਅੰਦਰੋਂ ਫੋਨ ਚੱਕ ਲਿਆ ਭੱਜ ਕੇ।
ਜੱਸੂ ਤਾਂ ਵੇਂਦਾ ਨੀਗਾ ਕੌਣ ਕਿੱਥੇ ਬੈਠਾ।
ਖੇਤ ਜਾਏਗਾ ਜੱਸੂ? ਓਏ, ਖੇਤ ਚੱਲੇਗਾ ਖੇਤ?
ਜੱਸੂ ਅੱਜ ਕੱਖ ਲੈਣ ਨਹੀਂ ਗਿਆ।
ਹੂੰ।
ਜੱਸੂ ਕੱਖ ਲੈਣ ਨਹੀਂ ਗਿਆ ਅੱਜ ਤੂੰ? ਮੱਝ ਤਾਂ ਭੁੱਖੀ ਖੜੀ ਐ।
ਗਰਮਾਇਸ਼ ਕਿਉਂ ਹੋ ਰਹੀ ਹੈ ਇੰਨੀ, ਹੈ ਨਾ?
ਜੱਸੂ
ਗਰਮਾਇਸ਼ ਬਹੁਤ ਹੋ ਰਹੀ ਹੈ।
ਗਿਆ ਨੀ ਗਾ ਤੂੰ ਅੱਜ ਪਾਪੇ ਨਾਲ?
ਤੋ ਕੱਲੀ ਹਲੇ ਵੀ।
ਹਰਸ਼,
ਹਾਂਜੀ।
ਉਹ ਖੜਕਾ ਪੈਂਦਾ ਉਹਦੇ ਵਿੱਚ।
ਆ ਕਾਲਾ ਕਾਲਾ ਇਹਦੇ ਨਾਲ ਧੂਏ ਨਾਲ ਕਾਲਾ ਹੀ ਨਹੀਂ ਹੋਊਗਾ
ਪਹਿਲਾਂ ਕਾਲਾ ਹੋ ਕੇ ਫੇਰ ਚਿੱਟਾ ਹੁੰਦਾ ਹੁੰਦਾ। ਪਹਿਲਾਂ ਸਾਰਾ ਕਾਲਾ, ਪਹਿਲਾਂ
ਨਾ, ਜਿਵੇਂ ਚੁੱਲ੍ਹਾ ਕਾਲਾ ਜਿਹਾ ਹੋ ਜਾਂਦਾ ਗਾ।
ਇਹ ਤੁਹਾਡੀ ਹਵਾ ਨੂੰ ਤਾਂ ਐ ਹੁੰਦਾ, ਤੁਹਾਡੀ ਹਵਾ ਤਾਂ ਐ ਆਉਂਦੀ ਆ, ਉਹ ਹਵਾ ਐ ਆਉਂਦੀ ਆ, ਫਿਰ ਹਵਾ ਨੂੰ ਹਵਾ ਕੱਟਦੀ ਨਹੀਂ।
ਤਾਂ ਇਹ ਵੀ ਕਾਲਾ ਹੁੰਦਾ ਸਾਰਾ। ਪਹਿਲਾਂ ਤਾਂ ਇਹ ਵੀ ਕਾਲਾ ਹੁੰਦਾ ਸਾਰਾ। ਨਾ, ਜਦ ਤਪ ਜਾਂਦਾ ਉਦੋਂ ਨਹੀਂ ਜਾਂਦਾ।
ਇਹ ਠੀਕ ਹੋ ਜੂਗਾ।
ਹਾਂ, ਉਹਦਾ ਖੁੱਲਿਆ ਪਿਆ ਫਿਰ।
ਜਦੋਂ ਥੋੜੀ ਜਿਹੀ ਅੱਗ ਮੱਚਦੀ ਉਦੋਂ ਕਾਲਾ ਹੋ ਜਾਂਦਾ ਸਾਰਾ।
ਆ ਡੈਡੀ ਆ ਗਿਆ ਮੇਰਾ, ਇਹਨੂੰ ਵੀ ਰੋਟੀ ਤੰਦੂਰੀ ਵਧੀਆ ਲੱਗਦੀ ਨਹੀਂ ਆ।
ਚੱਲ ਕੋਈ ਨਹੀਂ, ਗਰਮ ਗਰਮ ਖਾ ਲਿਆ ਅੱਜ।
ਕੀ ਮੰਗਾਇਆ ਸੀ ਡੈਡੀ ਤੋਂ?
ਡੈਡੀ ਕਹਿੰਦੇ ਰੋਟੀ ਮੇਰੇ ਤੋਂ ਚੱਬੀ ਨਹੀਂ ਆਂਦੀ ਕਰੜੀ,
ਨਾਲ ਨਾਲ ਦੀ ਖਾ ਲਿਓ ਭਾਈ, ਫਿਰ ਤੁਸੀਂ
ਹਾਂ,
ਤੇ ਮੈਂ ਚੌਲਾਂ ਦਾ ਆਟਾ ਲਿਆਉਂਗਾ, ਫਿਰ ਪੋਲੀ ਬਣਦੀ ਰੋਟੀ ਚੌਲਾਂ ਦੇ ਆਟੇ ਨਾਲ, ਵਿੱਚ ਅੱਧਾ ਮਿਲਾ ਲਿਆ ਕਰੋ।
ਕਹਿੰਦੇ ਆਏ ਹੋਗੀ ਕਰੜੀ ਹੋਗੀ ਰੋਟੀ ਫਲਾਨੀ ਹੋਗੀ।
ਅੱਛਾ, ਆਟੇ, ਆਹ ਆਟੇ ਦੇ ਚੌਲਾਂ ਦਾ ਆਟਾ
ਹਾਂ। ਕਿਵੇਂ ਮੋਟੀ?
ਲਈ। ਇੱਧਰੋਂ ਮੇਰਾ ਡੈਡੀ ਰਗੜ ਚਿਪੜਾਂ ਦੀ ਚਟਨੀ,
ਜਸਨੂਰ।
ਨਹੀਂ, ਅੱਧੀ ਕਾਲੇ ਦੀ।
ਹਾਂ ਹਾਂ, ਜੱਸੂ ਸੇਕ ਵੇਖੀ, ਜੱਸੂ ਵੇਖਿਓ ਹੱਸਦਾ ਇੱਧਰ।
ਉਹਨੂੰ ਚਟਨੀ, ਚਿਪੜਾਂ ਦੀ ਚਟਨੀ ਵੀ ਖਵਾਵਾਂਗੇ ਅਸੀਂ ਭੂਆ ਨੂੰ। ਖਾਏਂਗੀ ਭੂਆ ਚਿਪੜਾਂ ਦੀ ਚਟਨੀ?
ਹਾਂ ਹਾਂ, ਵਾਧੂ ਵਾਧੂ ਵਾਧੂ।
ਸੁੱਖ, ਜੱਸੂ ਵੇਖਿਓ, ਆਏ ਹਾਏ ਹਾਏ, ਸੇਕ ਲੱਗ ਗਿਆ, ਲੱਗ ਗਿਆ, ਲੱਗ ਗਿਆ।
ਜੱਸੂ ਪੁੱਤ, ਸੇਕ ਲੱਗ ਜੂ ਤੈਨੂੰ। ਲੋ ਜੀ, ਰੋਟੀਆਂ ਲੱਗ ਗਈਆਂ ਲੱਗਣ। ਲਾਈਆਂ ਨਹੀਂ ਰੋਟੀ? ਲਾ ਦੀ।
ਲਾਤੀ ਲਾਤੀ, ਭੂਆ ਨੂੰ ਭੁੱਖ ਲੱਗੀ ਪਈ ਹੈ, ਲਾਉਣੀ ਸੀ।
ਤੂੰ ਨਾ ਕਰ ਲੈ ਮੋਬਾਈਲ ਉਰੇ ਕਰ ਨਾ।
ਜੱਸੂ ਪੈਰ ਸੜ ਜਾਣਗੇ,
ਲੈ ਦੇਖ ਤਾਂ ਸਹੀ।
ਵਿੱਚ ਨਾ ਡੇਗਦੀ ਪੁੱਤ।
ਲੈ ਪੁੱਤ, ਉਰੇ ਆ ਜਾ।
ਲੋ ਜੀ, ਤੰਦੂਰੀ ਰੋਟੀਆਂ ਲੱਗ ਗਈਆਂ ਲੱਗਣ।
ਤੁਸੀਂ ਖਾਧੀਆਂ ਕਦੇ ਤੰਦੂਰ ਦੀਆਂ ਰੋਟੀਆਂ?
ਜਿੱਦਾਂ ਤੂੰ ਆਈ ਉਦੋਂ ਹੀ ਖਾਣ ਲੱਗਿਆ ਨਹੀਂ, ਪਹਿਲਾਂ ਤਾਂ ਹੋਟਲਾਂ ਦੀ ਖਾਧੀਆਂ ਨਹੀਂ ਜਾਂ ਬੇਬੇ ਵੇਲੇ ਖਾਂਦਾ ਹੁੰਦਾ ਸੀਗਾ।
ਅਸੀਂ ਨਾ ਪਹਿਲਾਂ ਤੰਦੂਰ ਲੈ ਲਿਆ ਸੀ, ਮੈਂ ਤਾਂ ਵਾਪਸੀ ਚਕਾਤਾ ਸੀ ਰੋਟੀ, ਕਿਸੇ ਨੇ ਲਾਈ ਨਹੀਂ, ਆਪਾਂ ਚਕਾਤਾ। ਆਪਾਂ ਨੂੰ ਕਿਹਾ ਸੀ ਵੀ ਲਾ ਲਾ ਭਾਈ।
ਹਾਂ, ਇੱਧਰ ਧਰ ਕੇ ਰੱਖਿਆ ਨਾ ਆਪਣੇ ਘਰੇ।
ਹੋਰ ਮੈਨੂੰ ਮਹਾ ਮੇਰੀਆਂ ਬਾਹਾਂ ਵੱਜ ਜਾਣਗੀਆਂ ਭਾਈ, ਜਿਹਨੇ ਲਾਉਣੀਆਂ ਨੇ ਤਾਂ ਲਾ ਸਕਦੇ, ਨਹੀਂ ਆਪਾਂ ਤਾਂ ਵਾਪਸ ਚਕਾਵਾਂਗੇ। ਕਿਸੇ ਨੇ ਉੱਤਾ ਨਹੀਂ ਚੱਕਿਆ, ਆਪਾਂ ਨੇ ਵਾਪਸ ਚਕਾਤਾ।
ਅੱਛਾ।
ਤੰਦੂਰ ਲਾਇਆ ਸੀ ਆਪਾਂ ਨੇ। ਉਧਰੋਂ ਡੈਡੀ ਚਿੱਬੜ ਚੀਰੀ ਜਾਂਦਾ ਗਾ, ਛਿੱਲੀ ਜਾਂਦਾ ਅੱਜ।
ਅੱਜ ਅਸੀਂ ਬਣਾਈ ਹੈ ਦਾਲ ਮੂੰਗੀ ਦੀ।
ਕਾਹਦੀ ਸਬਜ਼ੀ ਬਣਾ? ਦਾਲ ਬਣਾਈ ਹੈਗੀ ਅੱਜ?
ਦਾਲ ਬਣਾਈ ਹੈ ਮੂੰਗੀ ਦੀ।
ਮੈਂ ਤਾਂ ਇੱਕ ਦੋ ਹੀ ਖਾਊਂਗਾ, ਮੈਨੂੰ ਨਹੀਂ ਵਧੀਆ ਲੱਗਦੀ ਪਰ ਮੂੰਗੀ ਦਾਲ।
ਨਾ, ਕੱਦੂ ਦੀ ਪਈ ਹੈ, ਤੁਹਾਡੇ ਵਾਸਤੇ ਪਹਿਲਾਂ ਹੀ ਰੱਖੀ ਹੈ।
ਹੈਂ, ਉਹ ਬਾਹਰੇ ਕੌਣ ਆ ਗਿਆ?
ਕਵਾੜੀਆ।
ਉਹਨੂੰ ਕਹਿੰਦੇ ਕੁਝ ਨਹੀਂ ਲੈਣਾ ਸੀ ਤਾਂ ਪਾਪ ਉਹ ਵੀ ਆਉਣ ਲੱਗ ਰਿਹਾ ਹੈਗਾ।
ਲੈਣ ਨਹੀਂ ਪਾਪੂ ਤਾਂ ਜਾਊਗਾ ਹੀ ਉਹਦੇ।
ਲੋ ਜੀ, ਦੇਖ ਸਕਦੇ ਹੋ ਰੋਟੀਆਂ ਬਣ ਰਹੀਆਂ ਨੇ ਗਰਮ ਗਰਮ ਬੁਲਬੁਲੇ ਵਾਲੀਆਂ। ਇਹਦੇ ਬੁਲਬੁਲਾ ਨਹੀਂ ਬਣਦਾ ਤਵੇ ਵਾਂਗੂ
ਬਣਦਾ ਬਣਦਾ, ਬਣੂਗਾ ਰੁਕ ਕੇ।
ਹੈਂ।
ਸੇਕ ਵਾਲਾ ਹੈ।
ਹੈ?
ਸੇਕ ਵਾਲਾ ਹੈ। ਤਾਂ ਨਹੀਂ ਨਾ।
ਹੱਥ ਨਹੀਂ ਮਾਰਦਾ ਤੇਰਾ ਐਂ ਕਰਦੀ ਦਾ। ਹੂੰ, ਤੂੰ ਐਂ ਕੀ ਰਬੜ ਦੇ ਬਣੇ ਆ
ਐਕਸਪੀਰੀਅੰਸ ਹੈ। ਰਬੜ ਦੀ ਹੁੰਦੀ ਤਾਂ ਮੱਚ ਜਾਂਦੀ, ਉਹਨੂੰ ਲੋਹੇ ਦੀ ਕਹੋ।
ਲੋਹੇ ਦੀ।
ਗਰਮ ਹੋ ਜਾਂਦੀ ਹੈ ਬਸ ਕਦੇ ਕਦੇ।
ਮੇਰੇ ਐਕਸਪੀਰੀਅੰਸ ਹੁੰਦਾ ਤੁਹਾਡਾ ਬੁੜੀਆਂ ਦਾ ਨਾ। ਲੈ ਮੈਂ ਰੋਟੀ ਉਹ ਕਰਨ ਲੱਗੇ ਜਮਾ ਹੋ ਜਾਊਗਾ।
ਮੰਮੀ ਤਾਂ ਮੇਰੀ ਡਰਦੀ ਹੈ।
ਆ ਪਾਣੀ ਕਦੋਂ ਪਾਈ ਜਾਂਦਾ, ਠੰਡਾ ਨਹੀਂ ਹੋ ਜਾਊਗਾ?
ਨਾ, ਸੇਕ ਵਾਲਾ ਹੈ।
ਹੈ?
ਸੇਕ ਵਾਲਾ ਹੈ, ਰੋਟੀਆਂ ਸੋਹਣੀਆਂ ਨਹੀਂ ਬਣਦੀਆਂ।
ਸੇਕ ਨਾਲ ਮੱਚ ਜਾਂਦੀਆਂ ਨਹੀਂ।
ਹੂੰ ਹੂੰ।
ਲੋ ਜੀ, ਉਧਰੋਂ ਮੰਮੀ ਰੋਟੀਆਂ ਪਾਉਣ ਲੱਗ ਗਈ, ਫੜਾ ਰਹੀ ਹੈ ਬਾਪੂ ਹੋਰਾਂ ਨੂੰ। ਆ ਚਿੱਬੜ ਜਿਹੇ ਮਸੀਂ ਮਿਲਦੇ ਨੇ ਨਾ ਅੱਜ ਦੇ ਟਾਈਮ 'ਚ ਤਾਂ।
ਹਾਂ, ਮਸਾਂ ਬਾਹਰ ਤਾਂ ਭਾਈ ਇਹ ਵੀ ਨਹੀਂ ਮਿਲਦੇ।
ਹੈ? ਅੱਗੇ ਹੁੰਦੇ ਟਿੱਬਿਆਂ ਗਮਾਰੀ ਗਮੂਰੀ ਬੀਜਦੇ ਲੋਕ ਹਨਾ
ਫੜਾਉਣੇ ਮੰਮੀ ਰੋਟੀ ਹੈ ਮੰਮੀ?
ਅੱਗੇ ਤਾਂ
ਚਿੱਬੜ। ਹਾਂ,
ਅਸੀਂ ਭਾਈ, ਮੇਰਾ ਬਾਪੂ ਕਹਿੰਦਾ ਵਾ,
ਅੱਗੇ ਤਾਂ ਕੱਖੜੀਆਂ ਹੁੰਦੀਆਂ।
ਤੁਹਾਨੂੰ ਚਾਰ ਆਨੇ ਦੇਊਂਗਾ ਪਤੀਲਾ, ਚਾਰ ਆਨੇ ਦੇਊਂਗਾ, ਪਤੀਲਾ ਚਿੱਬੜਾਂ ਦਾ ਭਰ ਦਿਓ।
ਕਿਵੇਂ?
ਅਸੀਂ ਤਿੰਨ ਤਿੰਨ ਪਤੀਲੇ ਭਰ ਦਿੰਦੀਆਂ।
ਕੌਣ ਕਹਿ ਦਿੰਦਾ?
ਮੇਰਾ ਪਿਓ, ਉਹ ਚਿੱਬੜਾਂ ਦਾ ਸ਼ੌਕੀਨ ਸੀ ਬਾਹਲਾ।
ਮੇਰਾ ਬਾਪੂ, ਉਹ ਮੇਰਾ ਪੜਦਾਦਾ।
ਬਾਪ ਪੜਦਾਦਾ ਤੇਰਾ ਬਹੁਤ ਸ਼ੌਕੀਨ ਸੀ ਚਿੱਬੜਾਂ ਦਾ।
ਅੱਛਾ,
ਤੁਹਾਡਾ ਦਾਦਾ ਨਹੀਂ, ਪੜਦਾਦਾ।
ਮੇਰਾ ਬਾਪੂ ਪੈ ਗਿਆ ਕੂਲਰ ਲਾ ਕੇ ਮੂਹਰੇ।
ਅਸੀਂ ਤਿੰਨ ਤਿੰਨ ਪਤੀਲੇ ਭਰ ਦਿੰਦੇ ਸੀ।
ਅੱਛਾ ਅੱਛਾ,
ਉਹਨੂੰ ਪੁੱਛਣ ਕਹਿੰਦੇ ਤੇਰਾ ਦਿਮਾਗ ਤੇ ਲੋੜ ਆ।
ਕਿਹਨੂੰ?
ਉਹ ਲੋਹੇ ਵਾਲੇ ਨੂੰ।
ਲੈ ਮੰਮੀ ਲੱਗ ਗਈ ਰੋਟੀ ਪਾਉਣ। ਭੂਆ ਨੂੰ ਫੜਾ ਦੇ ਪਹਿਲਾਂ ਰੋਟੀ। ਹੈਂ?
ਆ ਲਓ, ਫੁੱਲ ਗਈ ਆ ਰੋਟੀ ਤਵੇ ਵਾਂਗੂ।
ਮੈਨੂੰ ਚਿੱਬੜ ਦੀ ਚਟਨੀ ਸਵਾਦ ਲੱਗਦੀ ਆ।
ਓਏ ਮਿਰਚਾਂ ਘੱਟ ਪਾਈ ਲਾਲ।
ਨਾਲੇ ਮੈਂ ਬਲਾ ਖਾਧੀ ਚਿੱਬੜ ਦੀ ਪਹਿਲਾਂ ਖਾਧੀ ਹੈ ਨਹੀਂ।
ਉਹੀ ਚਟਨੀ ਰਗੜਨੀ ਸ਼ੁਰੂ ਹੋ ਗਏ ਆ।
ਦੇਗਾ ਰੋਟ ਪੈ ਜੂਗਾ ਉਹ।
ਹੋਰ ਕੁਛ ਨਾ ਪੈ ਜੇ, ਹਲਦੀ ਹੁਲਦੀ ਵਿੱਚ ਕੁਛ। ਦੇਸੀ ਕੰਮ, ਜੱਟੂ ਕੰਮ ਹੈਂ। ਮੇਰਾ ਪਤਾ ਮਤਲਬ ਮਾਰੂ ਮਿਰਚਾਂ ਪਾ ਕੇ ਅੱਜ ਮੈਨੂੰ।
ਤੁਸੀਂ ਤਾਂ ਚਟਨੀ ਨਹੀਂ ਖਾਣੀਗੀ।
ਹੈਂ?
ਤੁਸੀਂ ਨਹੀਂ ਖਾਣੀ ਚਟਨੀ।
ਖਾ ਲੈਣ ਦੇ ਮਾੜੀ ਜੀ।
ਨਾ, ਫਿਰ ਕਹਿਣੇ ਮੈਨੂੰ ਖਿਚੜੀ ਬਣਾ ਕੇ ਦੇ।
ਕੁਛ
ਕੋਈ ਕਹਿੰਦਾ ਮੈਂ ਤੋਰੀ ਨਹੀਂ ਖਾਂਦਾ, ਕੋਈ ਕਹਿੰਦਾ ਮੈਂ
ਚੱਕ ਜੀ।
ਡੈਡੀ ਫਿਰ ਚਟਨੀ ਖਾ ਕੇ ਫਿਰ ਖਿਚੜੀ ਬਣਾ ਕੇ ਖਾਂਦਾ।
ਅੱਛਾ ਜੀ, ਇਹ ਕੀ ਗੱਲ ਆ ਓਏ?
ਮਿਰਚਾਂ ਕਹਿੰਦਾ ਮੇਰਾ ਢਿੱਡ ਖਰਾਬ ਹੋ ਜਾਂਦਾ।
ਹੁਣ ਢਿੱਡ ਜਿਹਾ ਚ ਹੋ ਜਾਂਦਾ, ਤੇਜ਼ਾਬ ਜਿਹਾ ਬਣ ਜਾਂਦਾ ਗਾ ਲਾਲ ਮਿਰਚਾਂ ਵਾਲੇ ਖਾ ਕੇ।
ਭਾਈ ਹਲਮੇ ਸਮਾਉਣੇ ਬਹੁਤ ਛੇਤੀ ਬਣ
ਡੈਡੀ ਨੇ ਉਹੀ ਕੰਮ ਕਰਦਾ, ਕਹਿੰਦਾ ਚਟਨੀ ਚ ਹਲਦੀ ਪਾਤੀ। ਮਾੜੀ ਮੋਟੀ ਪਈ ਆ, ਇੰਨੀ ਤਾਂ ਨਹੀਂ ਪਈ।
ਠੀਕ ਹੋ ਗਏ।
ਹੈਂ? ਕੁਛ ਨਹੀਂ ਹੁੰਦਾ। ਲੈ ਭੂਆ ਖਾ ਤੰਦੂਰ ਦੀ ਰੋਟੀ ਤੈਨੂੰ ਲੱਗ ਗਈ ਭੂਆ ਤੰਦੂਰ ਦੀ ਰੋਟੀ ਖਾਣ।
ਇਹਨੂੰ ਕੀ ਦਿਖੀ ਜਾਂਦਾ ਹਜੇ? ਉੱਤੇ ਆ ਸਾਹਮਣੇ।
ਪੋਲੀਆਂ ਪੋਲੀਆਂ ਨੇ ਨਾ ਭੂਆ। ਆ ਹੁੰਦੀਆਂ ਗੱਲ ਮੰਨਣੀ ਭੂਆ ਤੈਨੂੰ, ਗਰਮ ਗਰਮ ਜੀ ਮੰਨ ਲਓ ਹੁੰਦੀਆਂ ਨੇ ਨਾ ਪੋਲੀਆਂ, ਉਦੋਂ ਬਾਅਦ ਤਾਂ ਹੋ ਜਾਂਦੀਆਂ ਨਹੀਂ, ਚਿੜੀਆਂ ਹੋ ਜਾਂਦੀਆਂ ਨਹੀਂ ਆ।
ਬਹੁਤ ਸਵਾਦ ਰੋਟੀ
ਪੁੱਤ ਗਰਮ ਆ ਗਈ ਜੇ।
ਰੋਟੀ ਗਰਮ।
ਬਹੁਤ ਵਧੀਆ ਰੋਟੀ ਭਾਈ।
ਆਈ ਭੂਆ ਮੇਰੀ ਬੇਬੇ ਯਾਦ ਹੈ?
ਹੂੰ। ਬੇਬੇ ਤਾਂ ਭੁੱਲਦੀ ਨਹੀਂ, ਉਹ ਤਾਂ ਕਦੇ ਵੀ ਨਹੀਂ ਭੁੱਲਦੀਆਂ।
ਸਹੀ ਗੱਲ ਆ ਤੇਰੀ,
ਭਰਜਾਈਆਂ ਤੀਆਂ, ਮਾਮਾ ਦੇ ਸੌਂ ਤੀਆਂ ਭਾਈਆਂ।
ਸਹੀ ਗੱਲ ਆ ਤੇਰੀ।
ਹੂੰ।
ਇਹ ਬੇਬੇ ਬੇਬੀ ਹੁੰਦੀ ਆ ਨਾ,
ਨਹੀਂ ਤਾਂ ਕਹਿੰਦੇ ਉਹ ਕਿੱਥੇ ਭੁੱਲਦੀਆਂ ਨੇ।
ਸਹੀ ਗੱਲ ਆ। ਵਧੀਆ ਭੂਆ ਤੈਨੂੰ ਰੋਟੀ ਪੋਲੀ ਪੋਲੀ।
ਬਹੁਤ ਸਵਾਦ, ਬਹੁਤ ਸਵਾਦ, ਬਹੁਤ ਵਧੀਆ ਲੱਗੀ।
ਹਰਸ਼ ਬੇਬੇ ਤਾਂ ਕਹਿੰਦੀ ਜਮਾ ਅੰਗਰੇਜ਼ ਗੋਰ ਵਰਗੀ ਰੋਟੀ ਲਾ ਰਹੀਆਂ ਬੇਬੇ ਵਰਗੀਆਂ,
ਠੀਕ ਹੈ,
ਕਹਿੰਦੀ ਉਦਾਂ ਦੀਆਂ ਰੋਟੀਆਂ ਨਹੀਂ ਆ। ਹੈਂ,
ਵਧੀਆ ਗੱਲ ਹੈ। ਮੈਂ ਬਣਾਈ ਆ ਨਾ ਤਾਂ ਕਰਕੇ ਬਣੀ ਆ।
ਜਿਵੇਂ ਤਾਂ ਹੀ ਤੈਨੂੰ ਕਹੀ ਜਾਂਦੇ ਆ ਵੀ ਬੇਬੇ ਵਰਗੀਆਂ ਰੋਟੀਆਂ ਬਣਾਉਣੀਆਂ।
ਹਾਂ, ਸਿੱਖਣੀ ਆ ਤੁਸੀਂ?
ਨਾ ਮੈਂ ਨਹੀਂ ਸਿੱਖਦਾ ਰੋਟੀਆਂ।
ਕਿਉਂ?
ਉਹ ਇੱਕ ਹੋਰ ਤੰਦੂਰ ਹੁੰਦਾ ਨਾ ਆਪੇ ਮਿੱਟੀ ਦਾ ਤੰਦੂਰ ਹੁੰਦਾ ਗਾ, ਉਹਦੇ ਨਾਲ ਲੋਹਾ ਨਹੀਂ ਹੁੰਦਾ ਬਾਹਰੇ।
ਆਹ ਵੇਖ ਲਓ, ਫੁੱਲ ਗਈਆਂ, ਦੇਖ ਲਓ। ਹਾਂ, ਉਹ ਵੀ ਹੁੰਦਾ ਕੱਚਾ ਹੁੰਦਾ ਉਹ ਕੱਚਾ।
ਹੈ ਇਹ ਰਗੜਦੀ ਚਟਨੀ ਜਿਹੜੀ ਨੇ ਅਗਲਾ ਵਿੱਚ ਹਲਦੀ ਪੈ ਗਈ ਮਾੜੀ ਜੀ, ਬਾਹਲੀ ਤਾਂ ਨਹੀਂ ਪਈ ਹਲਦੀ ਨਾ, ਥੋੜੀ ਜਿਹੀ ਪਈ ਆ।
ਪਤਾ ਤੈਨੂੰ ਘਰ ਦੇ ਹੱਥ
ਰੋਟੀਆਂ ਬਿਲਕੁਲ ਤੰਦੂਰ ਦੀਆਂ ਠੰਡੀਆਂ ਹੋ ਗਈਆਂ, ਗਰਮ ਚੱਕ ਕੇ ਰੱਖਦੇ ਆ ਫੌਜੀ ਬਾਬੇ ਨੂੰ। ਹੱਥ ਮੱਚ ਗਏ। ਲਓ ਜੀ ਫੌਜੀ ਬਾਬੇ ਨੂੰ ਰੋਟੀ ਫੜਾਉਣੀ ਆ। ਵੱਡੇ ਭਾਈ ਨੂੰ ਫੜਾਤੀ ਪਹਿਲਾਂ ਉਹਦੇ ਨੂੰ, ਬਾਪੂ ਨੂੰ। ਲਿਆ ਬਾ ਭਾਈ, ਭਾਈ ਭੈਣ ਭਾਈ ਬੈਠੇ ਨੇ ਸਾਰੇ, ਵੱਡਾ ਬਾਪੂ ਤੇ ਆ ਬਾਪੂ ਛੋਟਾ ਭਾਈ ਆ ਗਿਆ, ਤੇ ਭੂਆ ਉਦੋਂ ਛੋਟੀ ਸਭ ਨੂੰ, ਹਨਾ ਭੂਆ?
ਭੈਣ ਭਾਈ ਤਾਂ ਬੈਠੇ ਨੇਗੇ। ਉਹ ਸਾਡੇ ਬਾਈ ਦੇ ਦਾਲ ਨਹੀਂ ਪਸੰਦ ਆਈ।
ਕੀ ਕਰਦਾ ਜੱਸੂ? ਉਹ ਜੱਸੂ, ਜੱਸੂ, ਜੱਸੂ
ਨਾਲੇ ਭੂਆ ਮਿਲ ਗਈ ਆ ਕੇ, ਨਾਲੇ ਰੱਖੜੀਆਂ ਬੰਨ੍ਹ ਗਈ।
ਅੱਜ ਕੱਖ ਲੈਣ ਨਹੀਂ ਗਿਆ ਨਾ? ਗਿਆ ਨਹੀਂ ਨਾ ਜੱਸੂ? ਕੱਖ ਲੈਣ ਨਹੀਂ ਗਿਆ।
ਰੋਜ਼ ਨੂੰ ਕਿਹੜਾ ਉੱਥੋਂ ਹੁਣ ਨੇੜੋਂ ਆਉਣਾ ਭੂਆ ਨੇ, ਹੁਣ ਤਾਂ ਮੁੱਲਾ ਸਾਲ ਡੇਢ ਸਾਲ ਨੂੰ ਆਊਗੀ।
ਤਾਂ ਮੈਂ ਬਾਹਰ ਵਗ ਜੀ 2 ਤਰੀਕ ਨੂੰ।
ਬਾਕੀ ਪਤਾ ਵੀ ਨਹੀਂ ਭੂਆ ਦਾ ਕਦੋਂ ਆ ਜੇ।
ਨਹੀਂ ਆਉਂਦੀ।
ਹੈਂ
ਮੈਂ ਕਿਹਾ ਜਮੀ ਨਹੀਂ ਪਤਾ, ਇਹ ਹਲਕੇ ਕੁੱਤੇ ਵਾਲਾ ਕੰਮ ਹੈ।
ਹੁਣ ਮੈਂ ਜਹਾਜ਼ਾਂ ਚੜਨ ਜੋਗੀ ਰਹੀ ਨਹੀਂ ਇੰਨੀ।
ਨਹੀਂ ਮਾਮਾ ਜਹਾਜ਼ ਤੇ ਮਰ ਜੇ ਡਿੱਗ।
ਨਾ ਨਾ, ਮੈਂ ਕਿਹਾ ਨਹੀਂ, ਹੁਣ ਤਾਂ ਮੈਨੂੰ ਡਰ ਲੱਗਦਾ, ਹੁਣ ਤਾਂ ਮੇਰੇ ਤੇ ਪਾਰ ਨਹੀਂ।
ਬਾਬਾ ਕੀ ਬੋਲ ਰਿਹਾ ਉਹਦੀ ਭੈਣ ਨੂੰ, ਕਹਿੰਦਾ ਤੂੰ ਆਉਣੋਂ ਨਹੀਂ ਹਟਦੀ, ਕਹਿੰਦਾ ਕੁਝ ਮਰਜ਼ੀ ਹੋ ਜਾਏ, ਕਹਿੰਦਾ
ਕਾਹਦਾ ਹਲਕੇ ਕੁੱਤੇ ਵਾਲਾ ਕੰਮ ਹੈ? ਕਾਹਦੇ ਹਲਕੇ ਕੁੱਤੇ ਲੱਗੇ?
ਹਾਂ, ਜਹਾਜ਼ ਤੇ ਡਿੱਗ ਗਈ
ਪਰ ਤੂੰ ਆਏਂਗੀ ਕਹਿੰਦਾ।
ਜੀ ਨਹੀਂ ਲੱਗਦਾ ਫਿਰ।
ਲਓ ਜੀ ਭੂਆ ਬਾਪੂ ਵਰਗੀ ਰੋਟੀ ਖਾ ਚੁੱਕੇ ਨੇ ਸਾਰੇ, ਤੇ ਆਪਾਂ ਤਾਂ ਖਾਵਾਂਗੇ ਰਾਤ ਨੂੰ 8-9 ਵਜੇ ਰੋਟੀ। ਰੋਟੀਆਂ ਦੁਬਾਰੇ ਗਰਮ ਕਰਨੀ ਪੈਣੀਆਂ ਨਾ।
ਤੁਹਾਨੂੰ ਤਾਂ ਕਰਕੇ ਦਊਂਗੀ, ਤੁਹਾਨੂੰ ਤਾਂ ਕਰਕੇ ਦਊਂਗੀ।
ਹੈਂ, ਜੇ ਤੰਦੂਰ ਠੰਡਾ ਹੋ ਗਿਆ ਤੈਨੂੰ ਫੇਰ।
ਨਾ, ਤੰਦੂਰ ਨਹੀਂ ਠੰਡਾ ਹੁੰਦਾ।
ਕੱਲ੍ਹ ਮੈਂ ਵੀਰੇ ਨੂੰ 8, 8:30 ਰੋਟੀ ਬਣਾ ਕੇ ਦਿੱਤੀ ਸੀਗੀ, ਨਾਲੇ ਸਾਰਿਆਂ ਨੇ ਖਾ ਲਈ ਸੀ। ਸਹੀ ਬਣ ਗਈ ਸੀ ਤਾਂ ਵੀ।
ਅੱਛਾ। ਵਿਚਾਰੀ ਯਾਰ ਇੰਨੀ ਗਰਮੀ ਆ ਦੇਖੋ, ਮੁੜਕੇ ਮੁੜਕੇ ਹੋ ਰਹੀ ਹੈਗੀ।
ਢਿੱਡ ਭਰਦੀ ਆ ਤੁਹਾਡਾ, ਹਨਾ?
ਮੇਰਾ ਢਿੱਡ ਨਹੀਂ, ਸਾਰੇ ਪਰਿਵਾਰ ਦਾ ਢਿੱਡ, ਰੋਟੀਆਂ ਬਣਾ ਕੇ, ਗਰਮ ਗਰਮ ਰੋਟੀਆਂ ਬਣਾ ਕੇ।
ਉਹ ਡਿੱਗ ਗਿਆ ਜੱਸੂ। ਹਾਂ, ਸਾਰਿਆਂ ਦਾ।
ਹਾਂ, ਪਰ ਇਹਨੂੰ ਵਿਚਾਰੇ ਨੂੰ ਆਪ ਨੂੰ ਠੰਡੀਆਂ ਮਿਲਣਗੀਆਂ।
ਤੁਹਾਨੂੰ ਤਾਂ ਫੇਰ ਗਰਮ।
ਠੰਡੇ ਤੇ ਨਹੀਂ, ਪਰ ਆਂਦੇ ਅਸੀਂ ਗਰਮ ਕਰ ਲਾਂਗੇ ਦੁਬਾਰੇ, ਪਰ ਉਹੀ ਜਿਹੀ ਗੱਲ ਨਹੀਂ ਬਣਦੀ ਨਾ।
ਹਾਂ, ਕੋਈ ਨਹੀਂ, ਇੰਨਾ ਕੁ ਤਾਂ ਹੈਂਡਲ ਕਰਨਾ ਪੈਂਦਾ ਹੁੰਦਾ।
ਹੈਂ?
ਇੰਨਾ ਕੁ ਤਾਂ ਹੈਂਡਲ ਕਰ ਲਈਦਾ ਹੁੰਦਾ।
ਠੀਕ ਆ ਜੀ, ਜੋ ਹੁਕਮ ਤੁਹਾਡਾ।
ਠੀਕ ਹੈ। ਰੋਟੀਆਂ ਬਣ ਚੁੱਕੀਆਂ, ਸਾਰਿਆਂ ਨੇ ਖਾ ਵੀ ਲਈਆਂ। ਤੁਸੀਂ ਵੀ ਦੇਖ ਲਈਆਂ ਹੋਣੀਆਂ ਰੋਟੀਆਂ ਬਣਦੀਆਂ। ਗਰਮੀ ਵੀ ਬਹੁਤ ਹੋਈ ਪਈ ਹੈ। ਜੇ ਤੁਹਾਨੂੰ ਸਾਡਾ ਅੱਜ ਦਾ ਬਲੌਗ ਵਧੀਆ ਲੱਗਿਆ ਤਾਂ ਸਾਡੇ ਚੈਨਲ ਨੂੰ ਲਾਈਕ, ਕਮੈਂਟ ਐਂਡ ਸ਼ੇਅਰ ਵੱਧ ਤੋਂ ਵੱਧ ਕਰਿਓ ਤੇ ਸਾਡੇ ਹੋਰ ਬਲੌਗਸ ਦੇਖਣ ਲਈ Sukh ਸਿੱਧੂਆ ਦਾ ਵਲੋਗਸ ਚੈਨਲ ਸਬਸਕ੍ਰਾਈਬ ਕਰਿਓ। ਧੰਨਵਾਦ ਜੀ, ਮਿਲਦੇ ਹਾਂ ਅਗਲੇ ਬਲੌਗ 'ਚ। Bye.
Bye, tata, take care ਜੀ।